ਬਾਦਲ ਸਾਹਿਬ, ਕਿੰਨਾ ਪਿਆਰ ਮਿਲ ਰਿਹਾ ਜੀ ਲੋਕਾਂ ਦਾ?
ਤੁਹਾਡੇ ਸਾਹਮਣੇ ਹੀ ਹੈ ਜਿੰਨਾ ਜੋਸ਼, ਹਜ਼ਾਰਾਂ ਟਰੈਕਟਰ, ਲੋਕ ਪਿੰਡਾਂ ਵਾਲੇ ਇਕੱਠੇ ਹੋਏ ਐ ਝੰਡੇ ਥੱਲੇ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਝਾੜੂ ਵਾਲੇ ਤੇ ਕਾਂਗਰਸੀਆਂ ਨੂੰ ਬਚਾਉਣਾ ਹੈ।
ਉਹ ਕੋਈ ਲੇਖਾ ਦਾ ਕੋਈ ਕਿਹੜੇ ਕੰਮ ਕਰਿਆ ਉਹਦਾ ਆ ਕੇ ਤਾਂ ਖੜਾ ਨਹੀਂ, ਕੋਈ ਕੰਮ ਕੁਮ ਨਹੀਂ ਕਰਦਾ ਉਹ ਆ ਕੇ, ਉਹਨੂੰ ਇੱਕ ਵੋਟ ਨਹੀਂ ਪਾਉਂਦੇ, ਇੱਕ ਵੀ।
ਜੁੱਤੀਆਂ ਦੇ ਲਾਇਕ
ਇੱਕ ਵੀ ਨਹੀਂ ਵੋਟ ਪਾਉਂਦੇ ਲੋਕ। ਹਾਂ।
ਸੋ ਇੱਥੇ ਦੇਖੋ ਜੀ, ਫੁੱਲ ਸਿੱਟਣ ਵਾਲੇ ਲੋਕਾਂ ਦੀ ਗਿਣਤੀ ਤੁਸੀਂ ਦੇਖ ਸਕਦੇ ਹੋ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕਾਫਲਾ ਉਹ ਉਧਰ ਆ ਰਿਹਾ ਜੇ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਖੜੇ ਆ ਪਿੰਡ ਹਰਰਾਏਪੁਰ, ਜ਼ਿਲ੍ਹਾ ਬਠਿੰਡਾ, ਜਿੱਥੇ ਕਿ ਅੱਜ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਆਈ ਹੈ, ਜਿਹੜੀ ਕਿ ਮਹਿਮਾ ਸਰਜਾ ਤੋਂ ਸ਼ੁਰੂ ਹੋ ਕੇ ਨਥਾਣਾ ਤੱਕ ਜਾਊਗੀ ਤੇ ਭਾਰੀ ਇਕੱਠ ਹੈ ਲੋਕਾਂ ਦਾ। ਹਾਈਵੇ ਦੇ ਉੱਤੇ ਵੀ ਕਾਫੀ ਜ਼ਿਆਦਾ ਇਕੱਠ ਹੈਗਾ। ਇੱਥੇ ਉਹ ਪਹੁੰਚ ਰਹੇ ਆ ਥੋੜੇ ਸਮੇਂ ਦੇ ਵਿੱਚ ਹੀ ਤੇ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਉਹਨਾਂ ਨੂੰ ਸੰਭਾਵਨਾ ਲੱਗ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਲੱਗਦਾ ਜੀ, ਅਕਾਲੀ ਦਲ ਨੂੰ ਵੋਟ ਪਾ ਰਹੇ ਹੋ, ਕੀ ਲੱਗਦਾ ਸੀਟ ਕੱਢਣਗੇ?
ਅਕਾਲੀ ਦਲ ਤੇ ਬਹੁਤ ਮਾਣ ਆ ਜੀ ਸਾਨੂੰ ਵੀ ਸੀਟ ਕੱਢਣਗੇ ਇਹ।
ਇਹੀ ਅਕਾਲੀ ਦਲ ਹੀ 2022 ਦੀਆਂ ਚੋਣਾਂ ਵੇਲੇ ਲੋਕਾਂ ਨੇ ਬਿਲਕੁਲ ਨਕਾਰਤਾ ਸੀ, ਹੁਣ ਕੀ ਗੱਲ ਵਾਪਸੀ ਹੋ ਰਹੀ ਹੈ?
ਕੁਛ ਕਿਹੜੇ ਨੌਜਵਾਨ ਮੁੰਡੇ ਸੀ, ਉਹ ਬਦਲਾਅ ਚਾਹੁੰਦੇ ਸੀ, ਉਹਨਾਂ ਨੇ ਬਦਲਾਅ ਵੇਖ ਲਿਆ, ਆਪਣੇ ਸਾਹਮਣੇ ਆ ਗਿਆ ਬਦਲਾਅ।
ਕੀ ਗੱਲ, ਬਦਲਾਅ ਪਸੰਦ ਨਹੀਂ ਆਇਆ ਜੀ?
ਬਦਲਾਅ ਪੁੱਛ ਲਓ, ਨੌਜਵਾਨ ਮੁੰਡੇ ਖੜੇ ਆ ਵੀ ਇਹਨਾਂ ਦੇ ਪਸੰਦ ਆ ਕਿ ਨਹੀਂ।
ਅੱਛਾ ਜੀ।
ਸਾਡੇ ਤਾਂ ਪਹਿਲਾਂ ਹੀ ਪਸੰਦ ਨਹੀਂ ਸੀ ਉਹ ਹਾਂ, ਅਸੀਂ ਤਾਂ ਪਹਿਲਾਂ ਤੋਂ ਅਕਾਲੀ ਦਲ ਨਾਲ ਖੜੇ ਆ, ਅਕਾਲੀ ਦਲ ਦੇ ਨਾਲ ਆ।
ਜੀ। ਤੇ ਹੁਣ ਕੀ ਲੱਗਦਾ ਵੀ ਅਕਾਲੀ ਦਲ ਕਿਵੇਂ ਫੇਰ ਵਾਪਸੀ ਕਰੂਗਾ?
ਕਰੂਗਾ ਜੀ, ਕਰੂਗਾ।
ਤੇ ਕੀ ਲੱਗਦਾ ਜੀ, ਅਕਾਲੀ ਦਲ ਵਾਪਸੀ ਕਰੂਗਾ?
ਯਾਰ, ਮੈਂ ਇੱਥੋਂ ਨਹੀਂ ਬੋਲਿਆ ਜਾਂਦਾ ਜੀ, ਆਹ ਮੁੰਡੇ ਨੂੰ ਲਾ ਲਾ।
ਕੀ ਲੱਗਦਾ ਜੀ?
ਹਾਂਜੀ ਵੀ ਜ਼ਰੂਰ ਅਕਾਲੀ ਦਲ ਵਾਪਸੀ ਕਰੂਗਾ। ਬਾਕੀ ਕੱਟੜ ਅਕਾਲੀ ਆ ਪਿਓ ਦਾਦੇ ਤੋਂ ਲੈ ਕੇ।
ਹਾਂਜੀ।
ਮਰ ਜਾਣਾ ਮੌਜੂਦਾ, ਵੋਟਾਂ ਅਸੀਂ ਅਕਾਲੀਆਂ ਨੂੰ ਪਾਵਾਂਗੇ।
ਅੱਛਾ।
ਅਸੀਂ ਤਾਂ 60 ਸਾਲਾਂ ਦੇ ਬਸ ਇਹਦੇ ਨਾਲ ਹੀ ਰਲੇ ਹੋਏ ਆ, ਹੋਰ ਨਹੀਂ ਪਾਸੇ ਕਿਤੇ।
ਇੱਧਰ ਉੱਧਰ ਵੋਟ ਨਹੀਂ ਗਈ ਕਿਤੇ?
ਜਮਾਂ ਹੀ ਸਵਾਲ ਹੀ ਨਹੀਂ ਯਾਰ।
ਝਾੜੂ ਵਾਲਿਆਂ ਦੀ ਸਰਕਾਰ ਹੈ, ਕਹਿੰਦੇ ਉਹ ਵਧੀਆ ਕੰਮ ਕਰਦੇ ਆ।
ਨਹੀਂ ਨਹੀਂ, ਸਾਡੇ
ਬਾਪੂ ਜੀ ਦਾ ਕੰਮ ਕੌਣ ਕਰੂਗਾ?
ਅੱਛਾ, ਨਹੀਂ ਭਗਵੰਤ ਮਾਨ ਦੀ ਸਰਕਾਰ ਵਧੀਆ
ਅਸੀਂ ਨਹੀਂ ਚੰਗੇ ਚਾਹੁੰਦੇ ਬਾਈ, ਸਾਡਾ ਬਾਪੂ ਹੈ।
ਤੇ ਹੁਣ ਬਠਿੰਡਾ ਸੀਟ ਕੌਣ ਜਿੱਤੂਗਾ?
ਬਾਪੂ ਨੂੰ ਜਿਤਾਵਾਂਗੇ।
ਅਕਾਲੀ ਦਲ ਨੂੰ ਜਿਤਾਉਂਗੇ?
ਹਾਂ।
ਬਾਪੂ ਜੀ, ਕੀ ਕਹਿੰਦਾ ਅਕਾਲੀ ਦਲ, ਕੀ ਸੀਟ ਨਿਕਲੂਗੀ?
ਆ ਇਹ ਹੋ ਬਜ਼ੁਰਗ।
ਜਿੱਤੂਗਾ, ਖੜੀ ਬਾਂਹ ਜਿੱਤੂਗਾ।
ਹਾਂਜੀ।
ਖੜੀ ਬਾਂਹ ਜਿੱਤੂ।
ਇਹ 2022 ਵਾਲਾ ਕੰਮ ਨਾ ਨਾ ਹੋ ਜੇ ਵੀ ਝਾੜੂ ਝਾੜੂ ਹੋ ਜੇ।
ਨਹੀਂ, ਅੱਗੇ ਪਛਤਾਏ ਆ ਲੋਕ ਬਹੁਤ, ਅਸੀਂ ਤਾਂ ਅਕਾਲੀ ਦਲ ਨੂੰ ਪਾਂਗਾ ਅੱਗੇ ਵੀ।
ਅੱਛਾ ਜੀ।
ਪਰ ਹੁਣ ਲੋਕ ਪਛਤਾਉਂਦੇ ਬਹੁਤ ਆ ਗਏ।
ਨਹੀਂ, ਜਿਨ੍ਹਾਂ ਨੇ ਝਾੜੂ ਨੂੰ ਪਾਈਆਂ ਉਹ ਵੀ ਪਛਤਾਉਂਦੇ ਆ?
ਉਹ ਵੀ ਪਛਤਾਉਂਦੇ ਆ, ਸਾਰੇ ਪਛਤਾਉਂਦੇ ਆ ਹੁਣ, ਸਾਰੇ ਅਕਾਲੀ ਦਲ ਨੂੰ ਛੱਟਣਗੇ।
ਤੇ ਹੁਣ ਕੀ ਲੱਗਦਾ ਵੀ ਵੋਟਾਂ ਜਿਹੜੀਆਂ 13 ਸੀਟਾਂ ਹੈ, ਕਿਹਨੂੰ ਕਿਹਨੂੰ ਆਉਣਗੀਆਂ, ਜ਼ਿਆਦਾ ਕਿਹਦੀਆਂ ਆਉਣਗੀਆਂ?
ਇੰਨਾ ਯਾਰ ਜ਼ਿਆਦਾ ਇਸ ਨੂੰ ਹੀ ਆਉਣੀਆਂ, ਹੋਰ ਕਿਹਨੂੰ ਆਉਣੀਆਂ, ਜੋ ਵੋਟਾਂ ਹੀ ਇਹਨੂੰ ਪਾਉਣੀਆਂ।
ਜਿਤਾਉਣਾ ਚਾਹੁੰਦੇ ਆ ਬਸ ਵੀ ਅਸੀਂ ਤਾਂ, ਕਿਉਂ ਇਹਨੇ ਜਿੰਨੇ ਕੰਮ ਕਰੇ ਆ ਇਹਨੇ ਕਿਸੇ ਨੇ ਨਹੀਂ ਕਰੇ, ਕਿਸੇ ਸਰਕਾਰ ਨੇ ਨਹੀਂ ਕਰੇ। ਅਸੀਂ ਇਹ ਚਾਹੁੰਦੇ ਆ ਵੀ ਬਾਦਲ ਨੂੰ ਵੋਟਾਂ ਵੱਧ ਤੋਂ ਵੱਧ ਪਾਓ ਤੇ ਇਹਨੂੰ ਜਿਤਾਓ।
ਨਹੀਂ, ਭਗਵੰਤ ਮਾਨ ਬਹੁਤ ਵਧੀਆ ਕੰਮ ਕਰੀ ਜਾਂਦੇ।
ਉਹ ਕੋਈ ਲੇਖਾ ਦਾ ਕੋਈ ਕਿਹੜੇ ਕੰਮ ਕਰਿਆ ਉਹਦਾ ਆ ਕੇ ਤਾਂ ਖੜਾ ਨਹੀਂ, ਕੋਈ ਕੰਮ ਕੁਮ ਨਹੀਂ ਕਰਦਾ ਉਹ ਆ ਕੇ, ਉਹਨੂੰ ਇੱਕ ਵੋਟ ਨਹੀਂ ਪਾਉਂਦੇ, ਇੱਕ ਵੀ।
ਜੁੱਤੀਆਂ ਦੇ ਲਾਇਕ
ਇੱਕ ਵੀ ਨਹੀਂ ਵੋਟ ਪਾਉਂਦੇ ਲੋਕ। ਹਾਂ, ਉਹਨੂੰ ਗਾਹਾਂ ਵਾਸਤੇ।
ਤੁਹਾਡੇ ਜਵਾਕ ਚੱਲੇ ਨੇ ਪਾਈਆਂ ਸੀ ਝਾੜੂ ਨੂੰ ਪਹਿਲਾਂ?
ਨਾ, ਇਹ ਝਾੜੂ ਨੂੰ ਕਿਸੇ ਪਾਈਆਂ ਸੀ ਤਾਂ ਅਕਾਲੀ ਦਲ ਦੇ ਬੰਦੇ ਆ, ਅਕਾਲੀ ਪਹਿਲਾਂ ਐਵੇਂ ਤੈਨੂੰ ਕਹਿ ਦਈਏ, ਹਾਂ।
ਦਲ ਨੂੰ ਪਾਈਆਂ। ਜਿਉਂ ਜਾਨ ਜਨਮ ਲਿਆ।
ਇੱਧਰ ਪੁੱਛ ਲੈਣਾ, ਕੀ ਲੱਗਦਾ ਜੀ, ਕੌਣ ਜਿੱਤੂਗਾ ਜੀ ਐਤਕੀ?
ਐਤਕੀ ਤਾਂ ਅਕਾਲੀ ਦਲ ਹੀ ਜਿੱਤੂਗਾ।
ਅਕਾਲੀ ਦਲ ਹੀ ਜਿੱਤੂਗਾ। 13 ਸੀਟਾਂ ਕਿੰਨੀਆਂ ਕੁ ਲੈ ਜਾਣਗੇ?
ਲੈ ਜਾਣਗੇ 7।
7 ਲੈ ਜਾਣਗੇ। ਤੇ ਉਧਰ ਕਹਿੰਦੇ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਚੁੱਕੇ ਆ ਤੇ ਉਹ ਗੱਡੀਆਂ ਆ ਗਈਆਂ ਹਨ ਉਹਨਾਂ ਦੀਆਂ। ਤੇ ਇਕੱਠ ਤੁਹਾਨੂੰ ਦਿਖਾ ਦਿੰਦੇ ਆ ਪਹਿਲਾਂ ਵੀ ਇਕੱਠ ਕਿੰਨਾ ਕੁ ਹੈਗਾ, ਕਿਉਂਕਿ ਇਕੱਠ ਲੋਕਾਂ ਦਾ ਬਹੁਤ ਹੈਗਾ। ਜਾਂ ਤਾਂ ਲੋਕਾਂ ਦੀ ਕਹਿੰਦੇ ਮੋਹ ਭੰਗ ਹੋ ਗਿਆ ਸੀਗਾ, ਜਿਹੜੀ ਉਹ ਘਰ ਵਾਪਸੀ ਹੋ ਰਹੀ ਹੈ, ਦੁਬਾਰਾ ਤੋਂ ਫੇਰ ਲੋਕ ਜੁੜ ਰਹੇ ਆ। ਤੇ ਕਾਫਲਾ ਤੁਹਾਨੂੰ ਦਿਖਾ ਦਿੰਦੇ ਆ ਇੱਧਰ ਉੱਧਰ ਸਾਰੇ ਕਿਤੇ ਆਪਾਂ।
ਇੱਧਰ ਕਾਫੀ ਇਕੱਠ ਹੈਗਾ ਪਿੰਡ ਦੇ ਲੋਕਾਂ ਦਾ, ਸਮਾਜ ਦੇ। ਇੱਧਰ ਟਰੈਕਟਰ ਬਹੁਤ ਆ, ਲਗਭਗ 1000 ਦੇ ਆਸ-ਪਾਸ ਟਰੈਕਟਰ ਹੈਗੇ ਤੇ ਕਾਫਲੇ ਦੇ ਵਿੱਚ ਅਜੇ ਗੱਡੀਆਂ ਆ ਰਹੀਆਂ ਹੈਗੀਆਂ। ਮੇਰੇ ਖਿਆਲ ਪਿਛਲੀਆਂ ਗੱਡੀਆਂ ਦੇ ਵਿੱਚ ਆ ਸੁਖਬੀਰ ਸਿੰਘ ਬਾਦਲ ਜੀ ਤੇ ਲਗਭਗ ਆਪਾਂ ਕਹਿ ਸਕਦੇ ਹਾਂ 2.5 ਕਿਲੋਮੀਟਰ ਲੰਮਾ ਕਾਫਲਾ ਹੈਗਾ।